ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਵੀਰ ਸਿੰਘ ਅੱਜ ਦੇ ਪ੍ਰੋਗਰਾਮ ਵਿੱਚ ਆਪ ਸਭ ਦਰਸ਼ਕਾਂ ਦਾ ਸਵਾਗਤ ਕਰਦਾ। ਵਿਊਅਰਸ, ਅੱਜ Punjab ਦੇ ਸ਼ਹਿਰ ਫਗਵਾੜਾ ਵਿਖੇ ਫਿਰਕੂ ਹਿੰਸਾ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸ਼ਿਵ ਸੈਨਾ ਦੇ ਆਗੂਆਂ ਵੱਲੋਂ ਆਪਣੇ ਦਰਜਨਾਂ ਸਾਥੀਆਂ ਸਮੇਤ ਮਸਜਿਦ ਤੇ ਹਮਲਾ ਕਰਨ ਅਤੇ ਮੁਸਲਮਾਨ ਭਾਈਚਾਰੇ ਨੂੰ ਨਿਸ਼ਾਨਾ ਬਣਾਉਣ ਦੀ ਘਟਨਾ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਸ਼ੁੱਕਰਵਾਰ ਦੀ ਨਮਾਜ਼ ਅਦਾ ਕਰਨ ਤੋਂ ਬਾਅਦ ਸ਼ਿਵ ਸੈਨਾ ਦੇ ਆਗੂਆਂ ਵੱਲੋਂ ਮੁਸਲਮਾਨਾਂ ਤੇ ਪਥਰਾਅ ਕੀਤਾ ਗਿਆ, ਜਿਸ ਤੋਂ ਬਾਅਦ ਮੁਸਲਮਾਨ ਭਾਈਚਾਰੇ ਦੇ ਨਾਲ ਸਿੱਖ ਅਤੇ ਹੋਰ ਸਥਾਨਕ ਜਥੇਬੰਦੀਆਂ ਦੇ ਨੁਮਾਇੰਦੇ ਸ਼ਿਵ ਸੈਨਾ ਵਿਰੁੱਧ ਵਿਰੋਧ ਪ੍ਰਦਰਸ਼ਨ ਕਰਨ ਲਈ ਇਕੱਠੇ ਹੋਏ ਅਤੇ ਮਾਹੌਲ ਤਣਾਅਪੂਰਨ ਬਣ ਗਿਆ। ਦੋਵਾਂ ਪਾਸਿਓਂ ਹੋਈ ਪੱਥਰਬਾਜ਼ੀ ਵਿੱਚ ਅੱਧੀ ਦਰਜਨ ਦੇ ਕਰੀਬ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਪ੍ਰਾਪਤ ਹੋਈ ਹੈ। ਪੁਲਿਸ ਵੱਲੋਂ ਸ਼ਿਵ ਸੈਨਾ ਆਗੂਆਂ ਸਮੇਤ ਸੱਠ ਵਿਅਕਤੀਆਂ ਖਿਲਾਫ ਇਰਾਦਾ ਕਤਲ ਤੇ ਅਸਲਾ ਐਕਟ ਦਾ ਕੇਸ ਦਰਜ ਕੀਤਾ ਗਿਆ। ਨਾਲ ਹੀ ਕਸ਼ਮੀਰ ਵਿੱਚ ਬਣੇ ਹਾਲਾਤਾਂ ਦੇ ਚਲਦਿਆਂ ਸਿੱਖ ਜਥੇਬੰਦੀਆਂ ਵਿੱਚ ਭਾਰਤ ਸਰਕਾਰ ਦੇ ਰਵੱਈਏ ਪ੍ਰਤੀ ਰੋਸ ਪਾਇਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਦਲ ਖਾਲਸਾ ਵੱਲੋਂ ਅੱਜ ਜਲੰਧਰ ਵਿਖੇ ਕਸ਼ਮੀਰ ਸੋਲੀਡੈਰਿਟੀ ਡੇ ਮਨਾਇਆ ਗਿਆ ਅਤੇ ਕਸ਼ਮੀਰ ਵਿੱਚੋਂ ਫੌਜ ਨੂੰ ਹਟਾਉਣ ਦੇ ਨਾਲ ਕਸ਼ਮੀਰੀਆਂ ਨੂੰ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦਾ ਹੱਕ ਦੇਣ ਦੀ ਵਕਾਲਤ ਕੀਤੀ ਗਈ ਹੈ। ਇਸ ਸੰਬੰਧੀ ਪੂਰੀ ਜਾਣਕਾਰੀ ਅਤੇ Punjab ਤੇ ਕਸ਼ਮੀਰ ਦੇ ਹਾਲਾਤਾਂ ਬਾਰੇ ਚਰਚਾ ਕਰਨ ਲਈ ਅੱਜ ਸਾਡੇ ਨਾਲ ਦਲ ਖਾਲਸਾ ਦੇ ਪ੍ਰਧਾਨ ਹਰਪਾਲ ਸਿੰਘ ਚੀਮਾ ਜੀ ਫੋਨ ਲਾਈਨ ਤੇ ਜੁੜ ਚੁੱਕੇ ਨੇ, ਜਿਹੜੇ ਇਨ੍ਹਾਂ ਥਾਵਾਂ ਤੇ ਘਟਨਾਕ੍ਰਮ ਦੇ ਮੌਕੇ ਤੇ ਮੌਜੂਦ ਸਨ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਹਰਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੀਮਾ ਸਾਹਿਬ, ਸਾਰਿਆਂ ਤੋਂ ਪਹਿਲਾਂ ਜਿਹੜੀ ਅੱਜ ਫਗਵਾੜੇ ਘਟਨਾ ਵਾਪਰੀ ਹੈ, ਹਿੰਦੂ ਜਥੇਬੰਦੀਆਂ ਵੱਲੋਂ ਸ਼ਿਵ ਸੈਨਾ ਵੱਲੋਂ ਜਿਹੜਾ ਮਸਜਿਦ ਤੇ ਅਟੈਕ ਕੀਤਾ ਗਿਆ, ਇਹਦਾ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ, ਕਿਉਂਕਿ ਤੁਸੀਂ ਵੀ ਰਾਤ ਉੱਥੇ ਹੀ ਸੀਗੇ ਤੇ ਮੌਜੂਦਾ ਸਥਿਤੀ ਦੇ ਵਿੱਚ ਇਹਨੂੰ ਤੁਸੀਂ ਜਿਹੜਾ ਇਹ ਪੋਲਿਟਿਕਸ ਖੇਡੀ ਜਾ ਰਹੀ ਹੈ ਜਾਂ ਧਰੁਵੀਕਰਨ ਪੋਲਰਾਈਜੇਸ਼ਨ ਕੀਤੀ ਜਾ ਰਹੀ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਕੱਲ ਸਾਡਾ ਤੇ ਉਹ ਇਕਜੁੱਟਤਾ ਅਸੀਂ ਕਸ਼ਮੀਰ ਵਾਲੇ ਲੋਕਾਂ ਦੀ ਸੋਲੀਡੈਰਿਟੀ ਲਈ ਆਪਣਾ ਰੱਖਿਆ ਸੀਗਾ ਮੁਜ਼ਾਹਰਾ ਜਲੰਧਰ ਦੇ ਵਿੱਚ ਤੇ ਸ਼ਾਮ ਨੂੰ ਅਸੀਂ ਮੁਜ਼ਾਹਰੇ ਤੋਂ ਬਾਅਦ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਫਗਵਾੜੇ ਦੇ ਵਿੱਚ ਇੱਕ ਘਟਨਾ ਵਾਪਰੀ ਆ, ਕੁਝ ਸ਼ਿਵ ਸੈਨਿਕਾਂ ਨੇ ਉੱਥੇ ਆਣ ਕੇ ਮਸਜਿਦ ਦੇ ਅੱਗੇ ਪੁਤਲਾ ਵੀ ਫੂਕਿਆ ਤੇ ਇੱਟਾਂ ਪੱਥਰ ਵੀ ਮਸਜਿਦ ਨੂੰ ਮਾਰੇ ਆ।
ਜੀ। ਜੀ।
ਤੇ ਸ਼ਾਮ ਨੂੰ ਅਸੀਂ ਆਏ ਸੀਗੇ, ਉੱਥੇ ਪਹੁੰਚੇ, ਉਸ ਸਮੇਂ ਤੱਕ ਪਰਚਾ ਤੇ ਦਰਜ ਹੋ ਚੁੱਕਿਆ ਸੀ, ਐਫ ਆਈ ਆਰ, ਜਿਹਦਾ ਤੁਸੀਂ ਆਪ ਜੀ ਨੇ ਵਰਣਨ ਕੀਤਾ ਤਿੰਨ ਸੌ ਸੱਤ ਦਾ।
ਜੀ।
ਫਗਵਾੜੇ ਦੀ ਸਾਰੀ ਮੁਸਲਿਮ ਲੀਡਰਸ਼ਿਪ, ਉੱਥੋਂ ਦੇ ਬਹੁਜਨ ਸਮਾਜ ਪਾਰਟੀ ਦੇ ਲੀਡਰ, ਕਾਂਗਰਸ ਦੀ ਲੀਡਰਸ਼ਿਪ ਉੱਥੇ ਮਸਜਿਦ ਦੇ ਵਿੱਚ ਬੈਠੇ ਸੀਗੇ।
ਜੀ।
ਦਾਸ ਵੀ ਸੁਖਜੀਤ ਸਿੰਘ ਖੋਸਾ ਹੋਣੀ ਸਤਿਕਾਰ ਸਭਾ ਵਾਲੇ, ਉਹ ਵੀ ਸਾਡੇ ਨਾਲ ਸੀਗੇ, ਉੱਥੋਂ ਅਸੀਂ ਇਕੱਠੇ ਆਏ।
ਉੱਥੋਂ ਜੇ ਸਾਨੂੰ ਆਣ ਕੇ ਜੋ ਇਮਾਮ ਸਾਹਿਬ ਨੇ ਜਾਂ ਉੱਥੋਂ ਦੇ ਜਿਹੜੇ ਮੁਸਲਮਾਨ ਲੀਡਰਸ਼ਿਪ ਹੈ ਉਹਨਾਂ ਨੇ ਜੋ ਗੱਲ ਦੱਸੀ ਆ, ਉਹ ਇਸ ਤਰ੍ਹਾਂ ਹੈ ਕਿ ਦੋ ਤਿੰਨ ਮਹੀਨੇ ਪਹਿਲਾਂ ਵੀ ਉੱਥੇ ਫਗਵਾੜੇ ਦੇ ਵਿੱਚ ਕੁਝ ਸ਼ਿਵ ਸੈਨਿਕਾਂ ਨੇ, ਸ਼ਿਵ ਸੈਨਿਕ ਬਾਲ ਠਾਕਰੇ ਦੇ ਬੰਦਿਆਂ ਨੇ ਇਹਨਾਂ ਦੀਆਂ ਰੇਹੜੀਆਂ ਵਿਚਾਰਿਆਂ ਦੀਆਂ, ਫਲ ਫਰੂਟਾਂ ਦੀਆਂ, ਗਰੀਬ ਮੁਸਲਮਾਨ ਭਰਾਵਾਂ ਦੀਆਂ ਰੇਹੜੀਆਂ ਨੂੰ ਵੀ ਤੋੜਿਆ ਔਰ ਦੁਕਾਨਾਂ ਦੇ ਉੱਤੇ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਿਖੇ।
ਜੀ ਜੀ।
ਤੇ ਹਰ ਟਾਈਮ ਹੀ ਇਹ ਮੁਸਲਮਾਨਾਂ ਨੂੰ ਨੀਚ ਸ਼ਬਦਾਂ ਦੇ ਨਾਲ ਜਾਂ ਪਾਕਿਸਤਾਨ ਜਾਓ ਏਦਾਂ ਦੇ ਸੰਬੋਧਨ ਕਰਦੇ ਰਹੇ ਆ। ਪਹਿਲਾਂ ਵੀ ਮੁਸਲਮ ਭਾਈਚਾਰੇ ਨੇ ਇਹਦੀ ਜਿਹੜੀ ਕੰਪਲੇਂਟ ਹੈ ਉਹ ਜਿਹੜੀ ਸਾਡੀ ਐਡਮਿਨਿਸਟ੍ਰੇਸ਼ਨ ਹੈ ਉਹਦੇ ਤੱਕ ਪਹੁੰਚਾਈ ਸੀਗੀ ਪਰ ਉਹਨਾਂ ਨੇ ਕਿਹਾ ਕਿ ਐਡਮਿਨਿਸਟ੍ਰੇਸ਼ਨ ਦੇ ਦਖਲ ਤੋਂ ਬਾਅਦ, ਉਹਨਾਂ ਦੇ ਭਰੋਸਾ ਦੇਣ ਤੋਂ ਬਾਅਦ ਅਸੀਂ ਇਸ ਦੇ ਉੱਤੇ ਚੁੱਪ ਰਹੇ, ਅਸੀਂ ਕੋਈ ਕੀਤਾ ਨਹੀਂ।
ਜੀ ਜੀ।
ਉਹਨਾਂ ਨੇ ਕਿਹਾ ਕਿ ਇਹ ਬਿਲਕੁਲ ਘਟਨਾ ਦੁਬਾਰਾ ਨਹੀਂ ਵਾਪਰੇਗੀ।
ਜੀ।
ਪਰ ਇੱਕ ਦੋ ਦਿਨਾਂ ਤੋਂ ਫਿਰ ਐਸੇ ਤਰੀਕੇ ਦੇ ਨਾਲ ਇਹ ਨਾਅਰੇ ਆ ਜਿਹੜੇ ਲਿਖੇ ਗਏ ਔਰ ਰੇਹੜੀਆਂ ਜਿਹੜੀਆਂ ਉਹਨਾਂ ਦੀਆਂ ਫਲ ਫਰੂਟ ਦੀਆਂ ਉਹਨਾਂ ਨੂੰ ਹਟਾਈਆਂ ਗਈਆਂ, ਦੂਜੇ ਹਿੰਦੂਆਂ ਨੇ ਉੱਥੇ ਰੇਹੜੀਆਂ ਲਾਈਆਂ ਤੇ ਉਹ ਇਸ ਦੇ ਵਿਰੋਧ ਦੇ ਵਿੱਚ ਕੱਲ੍ਹ ਮੈਮੋਰੰਡਮ ਦੇਣ ਦੇ ਲਈ ਇਕੱਠੇ ਹੋਏ ਸੀਗੇ ਆਪਣਾ ਦੇ ਵਿੱਚ ਕਿ ਐਡਮਿਨਿਸਟ੍ਰੇਸ਼ਨ ਨੂੰ ਮੈਮੋਰੰਡਮ ਦਿੱਤਾ ਜਾਵੇ ਦਿੱਤਾ ਜਾਵੇ।
ਜੀ
ਉਸ ਮੈਮੋਰੰਡਮ ਦੇਣ ਤੋਂ ਬਾਅਦ ਇਹ ਘਟਨਾ ਪਰਸੋਂ ਦੀ ਆ, ਪਰਸੋਂ ਮੈਮੋਰੰਡਮ ਦਿੱਤਾ ਤੇ ਕੱਲ੍ਹ ਜੁਮੇ ਦੀ ਨਮਾਜ਼ ਅਦਾ ਕਰਨ ਦੇ ਲਈ ਕੁਝ ਵੀਰ ਮੁਸਲਮਾਨ ਮਸਜਿਦ ਦੇ ਵਿੱਚ ਸ਼ਾਮਲ ਸੀਗੇ ਤੇ ਬਾਹਰ ਸ਼ਿਵ ਸੈਨਿਕਾਂ ਨੇ ਆਣ ਕੇ ਨਾਲੇ ਤੇ ਪੁਤਲਾ ਸਾੜਿਆ ਮਸਜਿਦ ਤੋਂ ਥੋੜ੍ਹੀ ਦੂਰ ਤੇ ਨਾਲੇ ਪਥਰਾਅ ਸ਼ੁਰੂ ਕਰ ਦਿੱਤਾ।
ਜੀ।
ਇਸ ਤੋਂ ਬਾਅਦ ਮੁਸਲਮਾਨ ਭਰਾਵਾਂ ਨੇ ਵੀ ਹੋਰ ਇੱਥੇ ਜਿਹੜੇ ਸਿੱਖ ਲੀਡਰ ਨੇ ਲੋਕਲ ਫਗਵਾੜੇ ਦੇ, ਦਲਿਤ ਭਾਈਚਾਰੇ ਦੇ ਕੁਝ ਲੀਡਰ ਤੇ ਕਾਂਗਰਸ ਦਾ ਇੱਕ ਲੀਡਰ ਸੀਗੇ ਜਰਨੈਲ ਸਿੰਘ, ਉਹਨਾਂ ਨੂੰ ਉਹਨਾਂ ਨੇ ਦੱਸਿਆ ਤੇ ਉਹ ਸਾਰੇ ਹੀ ਜਿੰਨਾ ਵੀ ਆਪਣਾ ਸਿੱਖ ਭਾਈਚਾਰਾ ਸੀਗਾ, ਗੁਰਦੁਆਰੇ ਦੀ ਮੈਨੇਜਮੈਂਟ ਕਮੇਟੀਆਂ ਸਾਰੇ ਉੱਥੇ ਇਕੱਠੇ ਹੋ ਗਏ।
ਜੀ।
ਔਰ ਇਸ ਇਕੱਠੇ ਹੋਣ ਤੋਂ ਬਾਅਦ ਇਹ ਵੀ ਬਾਹਰ ਨਿਕਲੇ ਤੇ ਉਸ ਤੋਂ ਬਾਅਦ ਉਹਨਾਂ ਨੇ ਅੱਗੋਂ ਪਥਰਾਅ ਸ਼ੁਰੂ ਕਰ ਦਿੱਤਾ, ਪੁਲਿਸ ਵੀ ਆ ਗਈ ਤੇ ਪਥਰਾਅ ਉਹ ਅੱਗੇ ਪਿੱਛੇ ਵੱਧਦੇ ਉਹ ਮੁੜ ਕੇ ਮੰਦਿਰ ਦੇ ਵਿੱਚ ਜਾ ਵੜੇ ਸਾਰੇ ਜਿੰਨੇ ਵੀ ਸ਼ਿਵ ਸੈਨਿਕ ਇਹ ਬਾਲ ਠਾਕਰੇ ਦੇ ਬੰਦੇ ਸੀ ਤੇ ਉਹਨਾਂ ਨੇ ਮੰਦਿਰ ਤੋਂ ਉੱਤੇ ਚੜ੍ਹ ਕੇ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਜਿਨ੍ਹਾਂ ਦੇ ਨਾਲ ਕੁਝ ਸਾਡੇ ਭਾਈਚਾਰੇ ਦੇ ਬੰਦੇ ਵੀ ਜ਼ਖਮੀ ਹੋਏ ਤੇ ਪੁਲਿਸ ਦੇ ਵੀ ਆਫੀਸਰ ਤੇ ਕੁਝ ਸਿਪਾਹੀ ਜ਼ਖਮੀ ਹੋਏ।
ਜੀ।
ਔਰ ਇਸ ਤੋਂ ਬਾਵਜੂਦ ਫਿਰ ਪੁਲਿਸ ਵਾਲਿਆਂ ਨੇ ਉਹਨਾਂ ਦਾ ਚੰਗਾ ਮਤਲਬ ਕੁਟਾਪਾ ਕੀਤਾ ਉੱਥੇ ਸਾਰੇ ਲੋਕਾਂ ਨੇ ਔਰ ਉਹਨਾਂ ਦੇ ਉੱਤੇ ਤਿੰਨ ਸੌ ਸੱਤ ਦੀ F I R Indian Arms Act ਦੇ ਥੱਲੇ ਦੋ ਸੌ ਪਚਾਨਵੇਂ ਇਹ ਇਹਨਾਂ ਦੇ ਥੱਲੇ ਪਰਚਾ ਦਰਜ ਕੀਤਾ। ਉਸ ਐਫ I R the copy ਉਹਨਾਂ ਨੇ ਰਾਤ ਲੈ ਲਈ ਸੀਗੀ।
ਜੀ।
ਪਰ ਅਸੀਂ ਇਸ ਤਰੀਕੇ ਨਾਲ ਮੈਂ ਸੋਚਦਾ ਕਿ ਇਹ ਜੇ ਪਿੱਛੇ ਤੋਂ ਦੇਖਿਆ ਜਾਵੇ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਦੀਆਂ ਘਟਨਾਵਾਂ ਪਿਛਲੇ ਸਾਲ ਬਰਗਾੜੀ ਦੇ ਵਿੱਚ ਵਾਪਰੀਆਂ ਸੀਗੀਆਂ ਉਹ ਤੋਂ ਲੈ ਕੇ ਹੁਣ ਤੱਕ ਇਸ ਘਟਨਾਕ੍ਰਮ ਨੂੰ ਦੇਖੀਏ, ਮੈਂ ਕਹਿੰਦਾ ਵੀ ਕੁਝ ਸ਼ਕਤੀਆਂ Punjab ਦੇ ਵਿੱਚ ਐਦਾਂ ਦੀਆਂ ਵਰਕ ਕਰ ਰਹੀਆਂ ਨੇ ਜਿਹੜੀਆਂ Punjab ਨੂੰ ਫਿਰਕੂ ਲੀਹਾਂ ਦੇ ਉੱਤੇ ਉਹ ਦੰਗੇ ਫਸਾਦ ਕਰਾਉਣਾ ਚਾਹੁੰਦੀਆਂ ਨੇ ਔਰ Punjab ਦੇ ਵਿੱਚ ਇਹ ਜਿਹੜੀ ਦੋ ਹਜ਼ਾਰ ਸਤਾਰਾਂ ਦੀ ਚੋਣਾਂ ਆ ਰਹੀਆਂ ਨੇ, ਇਹਦੇ ਸੰਬੰਧ ਦੇ ਵਿੱਚ ਉਹ ਹਿੰਦੂ ਵੋਟ ਨੂੰ ਕੰਸੋਲੀਡੇਟ ਕਰਨਾ ਚਾਹੁੰਦੇ ਆ, ਪੋਲਰਾਈਜ਼ ਕਰਨਾ ਚਾਹੁੰਦੇ ਆ ਸਿਰਫ ਇਸ ਡਿਸਟਰਬੈਂਸ ਨੂੰ ਕ੍ਰੀਏਟ ਕਰਕੇ।
ਜੀ, ਜੀ
ਔਰ ਇਸ ਇਹ ਕਾਫੀ ਚਿਰਾਂ ਤੋਂ ਹੀ ਉਹ ਜਿਹੜੀਆਂ ਸ਼ਕਤੀਆਂ ਨੇ ਇਸ ਗੱਲ ਦੇ ਉੱਤੇ Punjab 'ਚ ਲੱਗੀਆਂ ਹੋਈਆਂ, ਪਰ Punjab ਦਾ ਜਿੰਨਾ ਵੀ ਸਿੱਖ ਭਾਈਚਾਰਾ ਬਿਲਕੁਲ ਇਸ ਨੂੰ ਭੜਕਾਹਟ ਦੇ ਵਿੱਚ ਨਹੀਂ ਲਿਆ। ਮੁਸਲਮ ਭਾਈਚਾਰੇ 'ਚ ਵੀ ਪਿੱਛੇ ਮਲੇਰਕੋਟਲੇ ਘਟਨਾ ਵਾਪਰੀ ਹੈ, ਅੱਜ ਫਗਵਾੜੇ ਵਾਪਰੀ ਹੈ।
ਜੀ।
ਇਹ ਹਿੰਦੂ ਜਿਹੜੀਆਂ ਕੱਟੜ ਜਥੇਬੰਦੀਆਂ ਨੇ ਜਾਂ ਮੰਨ ਲਓ ਜਿਹੜੀਆਂ ਇਹਦੇ ਪਿੱਛੇ ਇਹਨਾਂ ਦੇ ਪਿੱਛੇ ਸ਼ਕਤੀਆਂ ਨੇ, ਉਹਨਾਂ ਦੀ ਪੂਰਨ ਕੋਸ਼ਿਸ਼ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ Punjab ਦੇ ਵਿੱਚ ਸਿੱਖ ਹਿੰਦੂਆਂ ਨੂੰ ਲੜਾਇਆ ਜਾਵੇ, ਮੁਸਲਮ ਹਿੰਦੂਆਂ ਨੂੰ ਲੜਾਇਆ ਜਾਵੇ।
ਜੀ,
ਦਲਿਤ ਭਾਈਚਾਰੇ ਤੇ ਅਤਿਆਚਾਰ ਹੈ ਜਿਹੜੇ, ਇਹ ਤੁਸੀਂ ਆਪ ਹੀ ਪੜ੍ਹ ਰਹੇ ਹੋ ਕਿ ਇਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਗੁਜਰਾਤ 'ਚ ਵੀ, ਇੱਥੇ Punjab 'ਚ ਕਈ ਘਟਨਾ ਵਾਪਰੀਆਂ ਨੇ, ਨੌਜਵਾਨ ਬੱਚਿਆਂ ਦੇ ਬਲਾਤਕਾਰ, ਮਤਲਬ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਹੀਂ। ਇਸ ਤੋਂ ਪਹਿਲਾਂ ਤੁਸੀਂ ਗੈਂਗਸਟਰ ਦਾ ਮੁੱਦਾ ਦੇਖਿਆ Punjab ਦੇ ਵਿੱਚ ਕਿੰਨਾ ਉੱਠਿਆ ਹੋਇਆ ਸੀ, ਕਿੰਨੇ ਨੌਜਵਾਨ ਹੈ ਜਿਹੜੇ ਉਹ ਨਸ਼ੇ ਦੇ ਡਰੱਗ ਦੇ ਵਿੱਚ ਫਸੇ ਹੋਏ ਆ ਔਰ ਇਹ ਗੈਂਗਸਟਰ ਵਾਰ ਹੈ ਜਿਹੜੀ ਇਹ Punjab ਦੇ ਵਿੱਚ ਚੱਲ ਰਹੀ ਹੈ।
ਜੀ ਜੀ।
ਐਕਚੁਅਲੀ ਇਹ ਸਾਰਾ ਕੁਝ ਜੋ Punjab ਦੇ ਵਿੱਚ ਹੋ ਰਿਹਾ, ਮੈਂ ਇਹ ਸਮਝਦਾ ਕਿ ਇਹ Punjab ਨੂੰ ਉਸੇ ਹੀ ਅੱਗ ਦੀ ਭੱਠੀ ਦੇ ਵਿੱਚ ਉਹ ਸ਼ਕਤੀਆਂ ਝੋਂਕ ਕੇ ਤੇ ਮੁੜ ਕੇ ਇਹ ਵੋਟਾਂ ਹਿੰਦੂ ਸਿੱਖ ਨੂੰ ਲੜਾ ਕੇ ਹਿੰਦੂ ਵੋਟ ਇਹ ਲੈਣਾ ਚਾਹੁੰਦੀਆਂ ਨੇ ਔਰ ਇਸੇ ਹੀ ਸ਼ਕਤੀ ਦੇ ਥੱਲੇ ਇਹ ਕੰਮ ਕਰ ਰਹੀਆਂ ਨੇ।
ਜੀ।
ਪਰ ਜਿੰਨੀ ਵੀ ਵੀਰ ਕੱਲ ਫਗਵਾੜੇ ਵੀ ਮਲੇਰਕੋਟਲੇ ਦੀ ਘਟਨਾ ਵੀ ਜੋ ਇਨਵੈਸਟੀਗੇਸ਼ਨ ਤੋਂ ਬਾਅਦ ਤੁਹਾਡੇ ਸਾਹਮਣੇ ਆਈ ਹੈ, ਉਸ ਦੇ ਪਿੱਛੇ ਵੀ ਜਿਸ ਤਰੀਕੇ ਦੇ ਨਾਲ ਬੰਦੇ ਆਰ ਐਸ ਐਸ ਦੇ ਨਾਲ ਜੁੜੇ ਹੋਏ ਬੰਦੇ ਆ ਜਿਹੜਾ ਉਹਨਾਂ ਦਾ ਹੱਥ ਨਜ਼ਰ ਆਇਆ।
ਹਾਂਜੀ,
ਇਹ ਸਾਰਾ ਹੀ ਲੱਗਦਾ ਕਿ ਹਿੰਦੂ ਕੱਟੜ ਜਥੇਬੰਦੀਆਂ ਜਿਹੜੀਆਂ ਕਰ ਰਹੀਆਂ ਨੇ। ਔਰ ਮੈਨੂੰ ਏਦਾਂ ਲੱਗਦਾ ਕਿ ਜਿਹੜਾ ਬਰਗਾੜੀ ਵਾਲਾ ਕੇਸ ਆ ਹੁਣ ਤੱਕ ਨਹੀਂ ਦਾ, ਉਸ ਕੇਸ ਦੇ ਵਿੱਚ ਵੀ ਜਿਹੜੀ ਨਾ ਤੇ ਪੁਲਿਸ ਹੈ ਜਿਹੜੀ ਔਰ ਨਾ ਸੀਬੀਆਈ ਜਿਨ੍ਹਾਂ ਨੂੰ ਉਹ ਸੌਂਪਿਆ ਗਿਆ ਕੇਸ ਹੈ, ਉਹ ਇਸ ਨੁਕਤਾ ਨਿਗਾਹ ਦੇ ਨਾਲ ਇਸ ਬਰਗਾੜੀ ਵਾਲੇ ਕੇਸ ਦੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੇਸ ਦੀਆਂ ਘਟਨਾਵਾਂ ਦੀ ਜਿਹੜੀ ਜਾਂਚ ਹੈ ਉਹ ਬਿਲਕੁਲ ਨਹੀਂ ਕਰ ਰਹੀ।
ਜੀ
ਅਗਰ ਉਹ ਵੀ ਕੀਤੀ ਜਾਵੇ ਤੇ ਉਹ ਇਸੇ ਹੀ ਤਰਜ਼ ਦੇ ਉੱਤੇ ਉਹ ਵੀ ਇਹਨਾਂ ਲੋਕਾਂ ਦੇ ਕੁਛ ਨਾ ਕੁਛ ਨਜ਼ਰ ਆਉਣਗੇ।
ਜੀ।
ਚੀਮਾ ਸਾਹਿਬ, ਜਿਵੇਂ ਤੁਸੀਂ ਮੈਂਸ਼ਨ ਕੀਤਾ ਕਿ ਜਾਂਚ ਤਾਂ ਤੁਸੀਂ ਵੀ ਮਹਿਸੂਸ ਕਰਦੇ ਹੋ ਕਿ ਜਿਹੜੀ ਜਾਂਚ ਹੈ ਉਹ ਪ੍ਰੋਪਰਲੀ ਨਹੀਂ ਹੋ ਰਹੀ, ਤੇ ਜਿਹੜੀਆਂ ਫਿਰ ਘੱਟ ਗਿਣਤੀ ਜਥੇਬੰਦੀਆਂ ਹੈਗੀਆਂ ਨੇ, ਸਿੱਖ ਹੋ ਗਏ, ਮੁਸਲਮਾਨ ਹੋ ਗਏ, ਦਲਿਤ ਭਾਈਚਾਰਾ ਹੋ ਗਿਆ, ਜਦੋਂ ਉਹਨਾਂ ਤੇ ਅਟੈਕ ਕੀਤਾ ਜਾਂਦਾ ਤੇ ਉਹਨਾਂ ਕੋਲ ਫਿਰ ਐਂਡ ਦੇ ਵਿੱਚ ਕੀ ਆਪਸ਼ਨ ਬਚ ਜਾਂਦੀ ਹੈ?
ਸੋ
ਤੇ ਜਿਹੜੀ ਇਹ ਇੱਕ ਲਗਾਤਾਰ ਇਹ ਘਟਨਾਵਾਂ ਵਾਪਰ ਰਹੀਆਂ ਨੇ, ਇਹ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਘੱਟ ਗਿਣਤੀ ਕੌਮਾਂ ਤੇ ਜਥੇਬੰਦੀਆਂ ਇਹਦੇ ਵਿੱਚ ਇਹਨੂੰ ਠੱਲ ਪਾਉਣ ਲਈ ਕੀ ਯੋਗਦਾਨ ਕਰ ਸਕਦੀਆਂ ਨੇ, ਕੀ ਉਪਰਾਲੇ ਕਰ ਸਕਦੀਆਂ ਨੇ?
ਦੇਖੋ, ਕੱਲ ਵੀ ਉਸ ਉੱਥੇ ਮਸਜਿਦ ਦੇ ਵਿੱਚ ਸਾਰੀਆਂ ਦਲਿਤ ਭਾਈਚਾਰੇ ਦੀ ਲੀਡਰਸ਼ਿਪ ਵੀ ਬੈਠੀ ਸੀਗੀ, ਸਿੱਖਾਂ ਦੀ ਵੀ ਜਿਹੜੀ ਲੋਕਲ ਲੀਡਰਸ਼ਿਪ ਸੀਗੀ, ਅਸੀਂ ਵੀ ਸੀਗੇ ਸਾਰੇ ਉੱਥੋਂ ਆਏ ਮਜਾਰੇ ਤੋਂ।
ਜੀ
ਤੇ ਉੱਥੇ ਇਹੀ ਫੈਸਲਾ ਕੀਤਾ ਗਿਆ ਸੀਗਾ ਕਿ ਜਦੋਂ ਤੱਕ ਮਿਨੋਰਿਟੀਜ਼, ਦਲਿਤ ਵੀਰ, ਆਪਾਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇਹ ਹਿੰਦੂ ਕੱਟੜਵਾਦੀ ਸ਼ਕਤੀਆਂ ਦਾ ਮੁਕਾਬਲਾ ਨਹੀਂ ਕਰਦੇ, ਇਹਨਾਂ ਨੂੰ ਇੱਟ ਦਾ ਜਵਾਬ ਪੱਥਰ 'ਚ ਨਹੀਂ ਦਿੰਦੇ ਹੈ, ਉਦੋਂ ਤੱਕ ਇਹ ਸਾਨੂੰ ਇਨਸਾਫ ਨਹੀਂ ਮਿਲਣਾ ਤੇ ਇਹਨਾਂ ਦੀ ਜ਼ੁਬਾਨ ਅਸੀਂ ਬੰਦ ਨਹੀਂ ਕਰ ਸਕਦੇ।
ਜੀ
ਔਰ ਜੇ ਅਸੀਂ ਇਕੱਲੇ ਇਕੱਲੇ ਤੌਰ ਦੇ ਉੱਤੇ ਏਦਾਂ ਹੀ, ਜਦੋਂ ਸਿੱਖਾਂ ਨੂੰ ਇਹ ਦਾ ਅਪਮਾਨ ਹੋਇਆ, ਇਹਨਾਂ ਦੇ ਗ੍ਰੰਥਾਂ ਦਾ ਅਪਮਾਨ ਹੋਇਆ ਅਪਮਾਨ ਹੋਇਆ, ਕੁਰਾਨ ਸ਼ਰੀਫ ਦੇ ਪੱਤਰੇ ਸਾੜੇ ਗਏ, ਦਲਿਤ ਭਾਈਚਾਰੇ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ, ਉਹਨਾਂ ਦੀ ਮਨੁੱਖੀ ਅਧਿਕਾਰਾਂ ਦਾ ਹਨਨ ਹੋ ਰਿਹਾ, ਤੇ ਜੇ ਅਸੀਂ ਸਾਰੇ ਇਸ ਤਰੀਕੇ ਦੇ ਨਾਲ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇਸ ਹਿੰਦੂ ਕੱਟੜਵਾਦ ਦਾ ਮੁਕਾਬਲਾ ਨਹੀਂ ਕਰਾਂਗੇ ਤੇ ਸਾਰੇ ਹੀ ਅਸੀਂ ਇਹਦੇ ਤਸ਼ੱਦਦ ਦਾ ਸ਼ਿਕਾਰ ਹੋਵਾਂਗੇ ਹੋਵਾਂਗੇ।
ਜੀ
ਸੋ ਸਾਰਿਆਂ ਨੇ ਹੀ ਇਸ ਗੱਲ ਦਾ ਫੈਸਲਾ ਕੀਤਾ ਹੈ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ Punjab ਭਰ ਦੇ ਵਿੱਚ ਜਿੰਨੀਆਂ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਦੇ ਨਾਲ ਵੀ ਇਸ ਬਾਰੇ ਗੱਲ ਕਰਨੀ ਚਾਹੀਦੀ ਹੈ ਤੇ ਕੋਈ ਇਕੱਠਾ ਪਲੇਟਫਾਰਮ ਬਣਾਉਣਾ ਚਾਹੀਦਾ ਇਹਨਾਂ ਲੋਕਾਂ ਦੀ ਦੇ ਚਿਹਰੇ ਨੰਗੇ ਕਰਨ ਵਾਸਤੇ।
ਜੀ
ਔਰ ਇਹ ਇਹ ਜਿਹੜਾ ਸਣੇ ਐਡਮਿਨਿਸਟ੍ਰੇਸ਼ਨ Punjab ਦੀ ਸਰਕਾਰ ਸਰਕਾਰ ਹੈ ਜਿਹੜੀ, ਇਹਦਾ ਜਿਹੜਾ ਚਿਹਰਾ ਹੈ ਨੰਗਾ ਕੀਤਾ ਜਾ ਸਕੇ।
ਜੀ ਜੀ ਚੀਮਾ ਸਾਹਿਬ, ਜਦੋਂ ਅਸੀਂ ਇੱਕ ਇਸ ਘਟਨਾ ਦੀ ਜੜ ਵੱਲ ਦੇਖਦੇ ਹਾਂ ਤਾਂ ਜਿਹੜੀਆਂ ਹਿੰਦੂ ਜਥੇਬੰਦੀਆਂ ਹੈਗੀਆਂ ਨੇ, ਸ਼ਿਵ ਸੈਨਾ ਹੈਗੀ ਹੈ, ਉਹਨਾਂ ਵੱਲੋਂ ਇਹਨੂੰ ਪਾਕਿਸਤਾਨ ਨਾਲ ਤੇ ਕਸ਼ਮੀਰ ਦੀ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਉਹਦੇ ਨਾਲ ਜੋੜ ਕੇ ਉਹ ਕੀਤਾ ਗਿਆ ਕਿ ਜਿਹੜੇ ਇਹ ਮੁਸਲਮਾਨ ਨੇ, ਜਾਂ ਇਹ ਕਹਿ ਲਓ ਉਹਨਾਂ ਵੱਲੋਂ ਇਹ ਐਦਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇੱਥੇ ਦੇ ਮੁਸਲਮਾਨ ਅਲਗਾਵਵਾਦ ਨੂੰ ਜਾਂ ਕਹਿ ਲਓ ਜਾਂ ਪਾਕਿਸਤਾਨ ਨੂੰ ਸਪੋਰਟ ਕਰਦੇ ਆ, ਉਹਨੂੰ ਉਸ ਐਂਗਲ ਤੋਂ ਇੱਕ ਧਰੁਵੀਕਰਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਤੁਸੀਂ ਵੀ ਜਲੰਧਰ ਵਿਖੇ ਪ੍ਰੋਟੈਸਟ ਕੀਤਾ, ਕਸ਼ਮੀਰ ਸੋਲੀਡੈਰਿਟੀ ਡੇ ਮਨਾਇਆ ਹੈਗਾ, ਤੇ ਇਹਦੇ ਬਾਰੇ ਸਾਨੂੰ ਦੱਸੋ, ਥੋੜੀ ਜਿਹੀ ਜਾਣਕਾਰੀ ਦਿਓ ਕਿ ਉਸ ਪ੍ਰੋਟੈਸਟ ਬਾਰੇ ਤੁਸੀਂ ਕੀ ਮੰਗਾਂ ਕੀਤੀਆਂ ਨੇਗੀਆਂ ਪ੍ਰਸ਼ਾਸਨ ਵੱਲੋਂ ਤੇ ਤੁਹਾਡੇ ਉਸ ਬਾਰੇ ਕੀ ਵਿਚਾਰ ਨੇ?
ਦੇਖੋ, ਅਸੀਂ ਜਿਹੜਾ ਕੱਲ ਆਪਣਾ ਸੋਲੀਡੈਰਿਟੀ ਡੇ ਮਨਾਇਆ, ਇਕਜੁੱਟਤਾ ਦਿਵਸ ਮਨਾਇਆ, ਉਹਦੇ 'ਚ ਅਸੀਂ ਪ੍ਰਸ਼ਾਸਨ ਤੋਂ ਤੇ ਇਹ ਮੰਗ ਕੀਤੀ ਹੈ ਕਿ ਜਿਹੜੀਆਂ ਫੌਜ ਹੈ ਉਹ ਜੰਮੂ ਕਸ਼ਮੀਰ ਤੋਂ ਵਾਪਸ ਆਉਣੀ ਚਾਹੀਦੀ ਹੈ ਔਰ ਜਿਹੜਾ ਉੱਥੋਂ ਦਾ ਰਾਜ ਭਾਗ ਹੈ ਉਹ ਜੰਮੂ ਕਸ਼ਮੀਰ ਦੇ ਲੋਕਾਂ ਨੂੰ ਸੌਂਪਣਾ ਚਾਹੀਦਾ ਤਾਂ ਕਿ ਉਹ ਆਪਣੀ ਇੱਛਾ ਅਨੁਸਾਰ ਆਪਣਾ ਜੀਵਨ ਹੈ ਜੋ ਬਤੀਤ ਕਰ ਸਕਣ।
ਜੀ।
ਇਹ ਸਾਡੀ ਮੰਗ ਹੈ। ਸੈਲਫ ਡਿਟਰਮੀਨੇਸ਼ਨ ਦਾ ਉਹਨਾਂ ਦਾ ਰਾਈਟ ਹੈ। ਇੰਨੇ ਚਿਰ ਤੋਂ ਉਹ ਸਟਰਗਲ ਕਰਦੇ ਆਏ ਹੈ। ਯੂ ਐਨ ਓ ਦੇ ਵਿੱਚ ਇੰਟਰਨੈਸ਼ਨਲ ਪਲੇਟਫਾਰਮ ਦੇ ਉੱਤੇ ਉਸ ਸੰਬੰਧ ਦੇ ਵਿੱਚ ਮਤਾ ਪਾਸ ਕੀਤਾ ਹੋਇਆ, ਜਿਹਦੀ ਗਲਤ ਇੰਟਰਪ੍ਰੀਟੇਸ਼ਨ ਹੁਣ ਹਿੰਦੁਸਤਾਨ ਦੀ ਸਰਕਾਰ ਕਰ ਰਹੀ ਹੈ। ਕੱਲ ਜੀ ਟੀਵੀ ਤੇ ਵੀ ਇਸ ਬਾਰੇ ਬਹੁਤ ਦੋ ਤਿੰਨ ਦਿਨਾਂ ਤੋਂ ਬਹਿਸ ਚੱਲਦੀ ਸੀਗੀ।
ਜੀ
ਜਿਹੜੀ ਹਿੰਦੂ ਜਥੇਬੰਦੀਆਂ ਦੀ ਜਾਂ ਹਿੰਦੁਸਤਾਨ ਦੀ, India ਦੀ ਜਿਹੜੀ ਇਹ ਚਾਲ ਹੈ ਕਿ ਉਸ ਉਹਨਾਂ ਦੇ ਸਟਰਗਲ ਨੂੰ, ਉਹਨਾਂ ਦੇ ਜਿਹੜੀ ਉਹਨਾਂ ਦੀ ਆਜ਼ਾਦੀ ਦੀ ਸੈਲਫ ਡਿਟਰਮੀਨੇਸ਼ਨ ਦੀ ਰਾਈਟ ਲਈ ਜੋ ਉਹਨਾਂ ਦੀ ਦਾ ਸੰਘਰਸ਼ ਹੈ, ਉਹਨੂੰ ਪਾਕਿਸਤਾਨ ਦੇ ਨਾਲ ਜੋੜਨਾ ਜਾਂ I S I ਦੇ ਨਾਲ ਜੋੜਨਾ, ਮੈਂ ਸਮਝਦਾ ਇਹ ਉਹਨਾਂ ਨੂੰ ਬਦਨਾਮ ਕਰਨ ਦੀ ਇੰਟਰਨੈਸ਼ਨਲ ਪਲੇਟਫਾਰਮ ਦੇ ਉੱਤੇ ਚਾਲ ਹੈ।
ਜੀ
ਔਰ ਉਹ ਸੋਚਦੇ ਆ ਕਿ ਸ਼ਾਇਦ ਟੈਰਰਿਜ਼ਮ ਦੇ ਹਾਲਾਤਾਂ ਦੇ ਵਿੱਚ ਦੁਨੀਆ ਦਾ ਮਾਹੌਲ ਹੈ ਜਿਹੜਾ ਉਹ ਇਸ ਤੇ ਖਿਆਲ ਹੈ, ਇਸ ਲੋਕਾਂ ਦੀ ਮੰਗ ਨੂੰ, ਇਸ ਇਸ ਲੋਕ ਰਾਏ ਨੂੰ ਔਰ ਉਹਨਾਂ ਦੇ ਆਜ਼ਾਦੀ ਦੇ ਸੰਘਰਸ਼ ਨੂੰ ਇਹ ਇਸ ਟੈਰਰਿਜ਼ਮ ਦਾ ਰੂਪ ਦੇ ਕੇ ਔਰ I S I ਜਾਂ ਪਾਕਿਸਤਾਨ ਦੇ ਏਜੰਟ ਬਣਾ ਕੇ ਸ਼ਾਇਦ ਉਹ ਬਦਨਾਮ ਕਰ ਸਕਦੇ ਆ ਹਿੰਦੁਸਤਾਨ ਦੇ ਲੈਵਲ ਤੇ ਵੀ, ਨੈਸ਼ਨਲ ਲੈਵਲ ਤੇ ਵੀ ਔਰ ਇੰਟਰਨੈਸ਼ਨਲ ਲੈਵਲ ਤੇ। ਔਰ ਹਿੰਦੁਸਤਾਨੀ ਜਿਹੜਾ ਮੀਡੀਆ ਹੈ, ਇਲੈਕਟ੍ਰੋਨਿਕ ਮੀਡੀਆ, ਉਹ ਬਹੁਤ ਇਸ ਗੱਲ ਦੀ ਦਾ ਪ੍ਰਚਾਰ ਹੈ ਜਿਹੜਾ ਉਹ ਪੂਰੇ ਜੋਰਾਂ ਸ਼ੋਰਾਂ ਦੇ ਉੱਤੇ ਕਰ ਰਿਹਾ ਹੈਗਾ।
ਜੀ
ਜਿਸ ਤਰੀਕੇ ਦੇ ਨਾਲ ਉੱਥੇ ਮਨੁੱਖੀ ਅਧਿਕਾਰਾਂ ਦਾ ਹਨਨ ਹੋ ਰਿਹਾ, ਸਾਡੀ ਯੂ ਐਨ ਨੂੰ ਵੀ ਅਪੀਲ ਹੈ, ਹੋਰ ਵੀ ਜਿਹੜੇ ਜਿਹੜੇ ਬਾਹਰ ਦੇ ਕੰਟਰੀ ਜਿਹੜੇ ਮਨੁੱਖੀ ਅਧਿਕਾਰਾਂ ਦੇ ਰਾਖੇ ਦੇ ਤੌਰ ਤੇ ਜਾਣੇ ਜਾਂਦੇ ਆ, ਉਹਨਾਂ ਨੂੰ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ ਔਰ ਆਪਣੇ ਜਿੰਨੇ ਵੀ ਉਹਨਾਂ ਦੇ ਰਿਪਰੈਜ਼ੈਂਟੇਟਿਵਸ ਹੈਗੇ ਆ ਉਹਨਾਂ ਨੂੰ ਕਸ਼ਮੀਰ ਦੇ ਵਿੱਚ ਭੇਜਣਾ ਚਾਹੀਦਾ ਔਰ ਅਸਲੀ ਹਾਲਾਤਾਂ ਦੀ ਜਾਣਕਾਰੀ ਲੈਣੀ ਚਾਹੀਦੀ ਆ।
ਜੀ
ਦੇਖੋ, ਪਾਇਲਟ ਆਫ ਬੁਲੇਟਸ ਨੇ ਦੋ ਹਜ਼ਾਰ ਦਸ ਦੇ ਵਿੱਚ ਵੀ ਇਹਨਾਂ ਨੇ ਇਹਨਾਂ ਦਾ ਇਸਤੇਮਾਲ ਕੀਤਾ, ਉਦੋਂ ਵੀ ਇੱਕ ਸੌ ਅਠਾਨਵੇਂ ਦੇ ਕਰੀਬਨ ਜਿਹੜੇ ਨੌਜਵਾਨ ਬੱਚੇ ਬੱਚੀਆਂ ਜਿਹੜੇ ਆ ਉੱਥੇ ਇਹਨਾਂ ਦਾ ਪਾਇਲਟ ਬੁਲਟਸ ਦਾ ਬੁਲਟ ਦਾ ਸ਼ਿਕਾਰ ਹੋਏ ਹੈਗੇ ਆ ਔਰ ਇੱਕ ਨੌਜਵਾਨ ਦੀ ਮੌਤ ਹੋਈ ਆ।
ਜੀ
ਆ ਹੁਣ ਇਹਨਾਂ ਦਿਨਾਂ ਦੇ ਵਿੱਚ ਪਿਛਲੇ ਬੁਰਹਾਨ ਵਾਨੀ ਦੇ ਇਹ ਫੇਕ ਐਨਕਾਊਂਟਰ ਤੋਂ ਬਾਅਦ ਉੱਥੇ ਘੱਟ ਤੋਂ ਘੱਟ ਵੀ ਜਿਹੜਾ ਆ ਅੱਠ ਪੰਤਾਲੀ ਦੇ ਕਰੀਬਨ ਜਿਹੜੇ ਆ ਉਹ ਸ਼ਹੀਦ ਹੋ ਚੁੱਕੇ ਆ ਔਰ ਉਹਨਾਂ ਦੀ ਜਾਨ ਲਈ ਗਈ ਆ ਔਰ ਸੌ ਦੇ ਕਰੀਬਨ ਏਦਾਂ ਦੇ ਆ ਜਿਹੜੇ ਬੱਚੇ ਬੱਚੀਆਂ ਜ਼ਖਮੀ ਹੋਏ ਆ।
ਜੀ
ਆਪ ਸਾਰਿਆਂ ਨੇ ਇਹ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੀਆਂ ਤਸਵੀਰਾਂ ਵੀ ਦੇਖੀਆਂ ਹੋਣਗੀਆਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਭਾਰਤੀ ਫੌਜ ਹੈ ਉਹ ਤਸ਼ੱਦਦ ਕਰ ਰਹੀ ਹੈ ਹਿੰਦੁਸਤਾਨ ਦੀ ਸਰਕਾਰ।
ਜੀ।
ਇਹ ਇਹ ਜਿੰਨਾ ਇਹ ਇਸ ਸਟਰਗਲ ਨੂੰ ਦਬਾਉਣ ਦੀ ਕੋਸ਼ਿਸ਼ ਕਰਨਗੇ, ਉਨੀ ਇਹਨਾਂ ਦੀ ਜ਼ਿਆਦਾ, ਔਰ ਜਿਹੜੀ ਇਹ ਸਟਰਗਲ ਹੈ ਇਹ ਕਦੀ ਦਬਾਈ ਨਹੀਂ ਜਾ ਸਕਦੀ। ਕਸ਼ਮੀਰ ਦਾ ਜਿਹੜਾ ਬੱਚਾ ਬੱਚਾ ਉਹ ਆਜ਼ਾਦੀ ਦੀ ਤਾਂਘ ਰੱਖਦਾ ਹੈ ਔਰ ਉਹਨਾਂ ਨੇ ਆਪਣੀ ਜ਼ਿੰਦਗੀ ਦੀ ਜਿਹੜੀ ਪ੍ਰਾਇਓਰਟੀ ਹੈ ਉਹ ਇਹ ਇਹ ਗੁਲਾਮੀ ਦਾ ਜੂੜਾ ਲਾਹੁਣ ਦੇ ਗਲ ਪਾਈ ਹੋਈ ਹੈ।
ਜੀ
ਇਹ ਨੌਜਵਾਨ ਹੈ ਜਿਹੜੇ ਉਹ ਪੂਰੇ ਤੌਰ ਦੇ ਉੱਤੇ ਇਸ ਗੱਲ ਦੇ ਲਈ ਸਮਰਪਿਤ ਨੇ ਔਰ ਅਸੀਂ ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ ਜਿੰਨੇ ਵੀ ਮਿਨੋਰਟੀਜ਼ ਵਾਲੇ ਆ ਔਰ ਇਕਜੁੱਟਤਾ ਆਜ਼ਾਦੀ ਦੇ ਸੰਘਰਸ਼ ਲਈ ਲੜ ਰਹੀਆਂ ਕੌਮਾਂ ਨੇ, ਸਾਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਖੜੇ ਹੋ ਕੇ ਹਿੰਦੁਸਤਾਨ ਦਾ ਚਿਹਰਾ ਜਿਹੜਾ ਇਹ ਜਿਹੜੀ ਡੈਮੋਕ੍ਰੇਸੀ ਹੈ ਇਹਨੂੰ ਲੋਕਾਂ ਤੱਕ ਵਿਖਾਉਣਾ ਚਾਹੀਦਾ ਵੀ ਕਿੱਡੀ ਕੁ ਡੈਮੋਕ੍ਰੇਸੀ ਹੈ, ਕਿ ਜਿਹੜੀਆਂ ਲੋਕਤੰਤਰ ਸਰਕਾਰਾਂ ਨੇ ਜਾਂ ਡੈਮੋਕ੍ਰੇਸੀ ਇਹਨੂੰ ਕਿਹਾ ਜਾਂਦਾ ਕਿ ਤੁਸੀਂ ਬੰਦੂਕ ਦੇ ਜ਼ੋਰ ਨਾਲ, ਸਟੇਟ ਟੈਰਰਿਜ਼ਮ ਦੇ ਜ਼ੋਰ ਦੇ ਨਾਲ ਲੋਕਾਂ ਦੇ ਹੱਕਾਂ ਨੂੰ ਦਬਾਓ, ਉਹਨਾਂ ਦੀਆਂ ਮਾਵਾਂ ਭੈਣਾਂ ਦੇ ਨਾਲ ਬਲਾਤਕਾਰ ਕਰੋ, ਉਹਨਾਂ ਦੀ ਬੇਇੱਜ਼ਤੀ ਕਰੋ ਔਰ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਦੇਖਿਆ ਹੋਣਾ ਕਿ ਸਾਲ ਸਾਲ ਅੱਠ ਅੱਠ ਨੌ ਨੌ ਮਹੀਨੇ ਦੇ ਬੱਚਿਆਂ ਨੂੰ ਗੋਲੀਆਂ ਵੱਜੀਆਂ, ਉਹ ਕਿਸ ਤਰੀਕੇ ਦੇ ਨਾਲ ਖੂਨ ਉਹਨਾਂ ਦੇ ਜਾ ਰਿਹਾ ਔਰ ਬੱਚੇ ਅੱਖਾਂ ਤੋਂ ਕਿਵੇਂ ਅੰਨੇ ਹੋਏ ਆ, ਪੂਰੀ ਤਰੀਕੇ ਨਾਲ ਜ਼ਖਮੀ ਹੋਏ ਆ ਔਰ ਆਪਣੀ ਨਜ਼ਰ ਗਵਾ ਚੁੱਕੇ ਆ।
ਜੀ ਜੀ
ਸੋ ਜਨਜੀਵਨ ਅੱਜ ਵੀ ਠੱਪ ਹੈ, ਸੈਂਸਰ ਲੱਗਿਆ ਹੋਇਆ। ਅਗਰ ਦੇਖੋ ਜੇ ਜਿਹੜੀ ਸਰਕਾਰ ਮੀਡੀਆ ਦੇ ਉੱਤੇ ਸੈਂਸਰ ਲਾਉਂਦੀ ਹੈ ਤਾਂ ਕਿ ਉੱਥੋਂ ਦੇ ਆਵਾਮ ਦੀ ਆਵਾਜ਼ ਹੈ ਜਿਹੜੀ ਉੱਥੋਂ ਦੇ ਲੋਕਾਂ ਦੇ ਉੱਤੇ ਹੋ ਰਹੇ ਤਸ਼ੱਦਦ ਨੂੰ ਮੀਡੀਆ ਲੋਕਾਂ ਦੇ ਅੱਗੇ ਨਾ ਪ੍ਰਗਟ ਕਰੇ, ਇਹ ਤੁਸੀਂ ਆਪਣੇ ਆਪ ਹੀ ਇੰਟਰਨੈਸ਼ਨਲ ਮੰਚ ਦੇ ਉੱਤੇ ਦੇਖ ਲੈਣਾ ਚਾਹੀਦਾ ਵੀ ਜਿਹੜੀਆਂ ਸਰਕਾਰਾਂ ਮੀਡੀਆ ਦੇ ਉੱਤੇ ਪਾਬੰਦੀਆਂ ਲਾਉਂਦੀਆਂ ਨੇ, ਸੈਂਸਰ ਲਾਉਂਦੀਆਂ ਨੇ, ਉਹ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਹੱਕਾਂ ਨੂੰ ਦਬਾ ਰਹੀਆਂ ਨੇ ਔਰ ਉਹਨਾਂ ਦੇ ਸੰਘਰਸ਼ ਨੂੰ ਦਬਾ ਰਹੀਆਂ ਨੇ, ਉਹਨਾਂ ਦੀਆਂ ਅਸਲੀ ਹੱਕੀ ਮੰਗਾਂ ਨੂੰ ਮਤਲਬ ਕਾਲੇ ਕਾਨੂੰਨ ਦੇ ਰਾਹੀਂ ਦੱਬਿਆ ਜਾ ਰਿਹਾ।
ਜੀ ਜੀ।
ਸੋ ਇਹ ਆਜ਼ਾਦੀ ਦੀ ਜੰਗ ਹੈ ਉਹਨਾਂ ਦੀ, ਉਹਨਾਂ ਨੇ ਹਰ ਹਾਲਤ ਦੇ ਵਿੱਚ ਲੈ ਲੈਣੀ ਆ। ਔਰ ਇਸੇ ਤਰੀਕੇ ਨਾਲ ਇਕੱਲੀ ਕਸ਼ਮੀਰ 'ਚ ਨਹੀਂ, ਸਾਰੇ ਥਾਂ ਦੇ ਉੱਤੇ ਮਤਲਬ ਨਾਗੇ ਲੜ ਰਹੇ ਨੇ। ਮਿਜ਼ੋਰਾਮ ਦੇ ਵਿੱਚ ਇਸ ਗੱਲ ਦੀ ਲੜਾਈ ਹੋ ਚੁੱਕੀ ਹੈ, ਤਾਮਿਲ ਘੁਟਨ ਮਹਿਸੂਸ ਕਰ ਰਹੇ ਨੇ, ਸਿੱਖ ਹੈ ਜਿਹੜੇ ਉਹ ਆਪਣੀ ਤੀਹ ਸਾਲਾਂ ਤੋਂ ਇਸ ਸੰਘਰਸ਼ ਦੇ ਵਿੱਚ ਲੜ ਰਹੇ ਨੇ ਔਰ ਬਹੁਤ ਵੱਡੇ ਪੱਧਰ ਦੇ ਉੱਤੇ Punjab ਦੇ ਵਿੱਚ ਅੱਜ ਵੀ ਜਿਹੜਾ ਹਿਊਮਨ ਰਾਈਟਸ ਵਾਇਲੇਸ਼ਨ ਹੁੰਦੀਆਂ ਨੇ, ਮਿਸਯੂਜ਼ ਆਫ ਪਾਵਰ ਹੁੰਦੀ ਹੈ ਔਰ ਜਿਹੜੇ ਕਾਲੇ ਕਾਨੂੰਨ ਬਣਾਏ ਜਾ ਰਹੇ ਆ ਤਾਂ ਕਿ ਜਿਹੜੇ ਆਪਣੇ ਪੋਲੀਟੀਕਲ ਓਪੋਨੈਂਟਸ ਹੈਗੇ ਆ, ਵਿਚਾਰਧਾਰਕ ਤੌਰ ਤੇ ਵਿਰੋਧੀ ਆ, ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਸਕੇ।
ਜੀ
ਔਰ ਤੁਸੀਂ ਦੇਖ ਹੀ ਲਿਆ ਪਿਛਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਇਹ ਇਹ ਸਿੱਟਦੇ ਆ ਕਿ ਲੋਕਾਂ ਨੂੰ, Punjab ਦੇ ਵਿੱਚ ਸਿੱਖਾਂ ਨੂੰ ਇਹ ਵੀ ਹੱਕ ਨਹੀਂ ਰਿਹਾ ਕਿ ਉਹ ਕਿਤੇ ਇਕੱਠੇ ਹੋ ਕੇ ਸਾਰੇ ਆਪਣੀਆਂ ਪ੍ਰੋਬਲਮਾਂ ਦੇ ਉੱਤੇ ਡਿਸਕਸ ਕਰ ਸਕਣ, ਜਿਹੜੇ ਆਪਣੀਆਂ ਕੋਈ ਗੱਲਾਂ ਨੇ ਉਹਨਾਂ ਨਾਲ ਸਾਂਝੀਆਂ ਕਰ ਸਕਣ, ਲੀਡਰ ਲੋਕ ਲੋਕਾਂ ਦੀ ਗੱਲ ਸੁਣ ਸਕਣ, ਲੋਕ ਆਪਣੇ ਲੀਡਰਾਂ ਨੂੰ ਗੱਲ ਸੁਣਾ ਸਕਣ।
ਜੀ।
ਸੋ ਏਦਾਂ ਦੀ ਡੈਮੋਕ੍ਰੇਸੀ ਦੇ ਵਿੱਚ ਆਹ ਕੁਛ ਹਾਲ ਆਪ ਜੀ ਦੇ ਸਾਰਿਆਂ ਦੇ ਸਾਹਮਣੇ ਆ ਹਿੰਦੁਸਤਾਨ ਦਾ।
ਜੀ ਚੀਮਾ ਸਾਹਿਬ, ਤੁਸੀਂ ਸਾਰੇ ਵੇਰਵੇ ਡਿਸਕਸ ਕੀਤੇ ਆ, ਨਾਗਿਆਂ ਦੀ ਗੱਲ ਕੀਤੀ ਹੈ, ਮਿਜ਼ੋਜ਼ ਦੀ ਗੱਲ ਕੀਤੀ ਹੈ, ਸਿੱਖਾਂ ਦੀ, ਕਸ਼ਮੀਰੀਆਂ ਦੀ, ਇਹ ਸਾਰੀਆਂ ਘੱਟ ਗਿਣਤੀਆਂ ਦੀ ਗੱਲ ਹੋ ਗਈ। ਪਰ ਜਦੋਂ ਅਸੀਂ India ਦੇ ਵਿੱਚ ਹਿੰਦੂਇਜ਼ਮ ਦੀ ਹਿੰਦੂਇਜ਼ਮ ਨੂੰ ਦੇਖਦੇ ਹਾਂ ਜਾਂ ਉਹਨਾਂ ਦੇ ਨੀਚੇ ਜਿਹੜੇ ਦਲਿਤ ਭਾਈਚਾਰਾ ਹੈਗਾ ਉਹਨਾਂ ਦੀ ਗੱਲ ਕਰਦੇ ਹਾਂ, ਪਿਛਲੇ ਦਿਨਾਂ ਦੇ ਵਿੱਚ ਦਲਿਤਾਂ ਦੇ ਖਿਲਾਫ ਵੀ ਇੱਦਾਂ ਦੀਆਂ ਕਈ ਘਟਨਾਵਾਂ ਸਾਹਮਣੇ ਆਈਆਂ ਨੇ, ਉਹ ਭਾਵੇਂ ਗੁਜਰਾਤ ਹੋਵੇ ਜਾਂ ਅੱਜ ਦੀ ਲੇਟੈਸਟ ਜਿਹੜੀ ਹੈਗੀ ਹੈ ਬਿਹਾਰ ਦੇ ਵਿੱਚ ਉਹਨਾਂ ਨੂੰ ਮਾਰ ਕੁਟਾਈ ਕਰਕੇ ਉਹਨਾਂ ਦੇ ਖਿਲਾਫ ਬਹੁਤ ਭੱਦੀ ਸ਼ਬਦਾਵਲੀ ਵਰਤਣ ਦਾ ਇੱਕ ਜਿਹੜਾ ਸਿਲਸਿਲਾ ਚੱਲ ਰਿਹਾ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਮਤਲਬ ਇਹ ਇੱਦਾਂ ਦਾ ਹੀ ਗੱਲ ਸਾਹਮਣੇ ਆ ਰਹੀ ਹੈ ਵੀ ਸਿਰਫ ਤੇ ਸਿਰਫ ਜਿਹੜੀ ਇਹ ਆਈਡੀਓਲੋਜੀ ਹੈਗੀ ਹੈ ਜਾਂ ਜਿਹੜੀਆਂ ਇਹ ਤਾਕਤਾਂ ਕੰਮ ਕਰ ਰਹੀਆਂ ਨੇ, ਇਹ ਸਾਰਿਆਂ ਨੂੰ ਹੀ ਦਰਕਿਨਾਰ ਕਰਨਾ ਚਾਹੁੰਦੀਆਂ ਨੇ? ਇਹਨੂੰ ਤੁਸੀਂ Punjab ਦੀ ਜਾਂ ਭਾਰਤ ਦੀ ਜਿਹੜੀ ਪੋਲਿਟਿਕਸ ਹੈ ਇਹ ਕਿੱਧਰ ਨੂੰ ਜਾਂਦੀ ਦੇਖਦੇ ਹੋ?
ਦੇਖੋ, ਕਾਂਸਟੀਟਿਊਸ਼ਨਲ ਤੌਰ ਦੇ ਉੱਤੇ ਭਾਰਤ ਜਿਹੜਾ ਆ ਉਹਨੂੰ India ਕਿਹਾ ਜਾਂਦਾ, ਔਰ ਇਸ India ਭਾਰਤ ਦੇ ਲਈ ਬਹੁਤ ਸਿੱਖਾਂ ਨੇ ਜਿਹੜੀ ਆਜ਼ਾਦੀ ਦੀ ਜੰਗ ਹੈ ਉਹਦੇ ਲਈ ਲੜਾਈਆਂ ਦੇ ਵਿੱਚ ਆਪਣੀਆਂ ਲੰਬੇ ਸਮੇਂ ਜੇਲ੍ਹਾਂ ਦੇ ਵਿੱਚ ਰਹੇ ਨੇ, ਡਿਟੈਂਸ਼ਨਸ ਗਈਆਂ ਨੇ ਔਰ ਉਹਨਾਂ ਨੇ ਫਾਂਸੀਆਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ ਇਸ ਆਜ਼ਾਦੀ ਦੇ ਰਾਹ ਦੇ ਵਿੱਚ।
ਜੀ
ਜਿਸ ਭਾਰਤ ਦੇ ਲਈ ਉਹ ਲੜ ਰਹੇ ਸੀ, ਜਿਸ ਭਾਰਤ ਦਾ ਸੁਪਨਾ ਉਹ ਦੇਖਦੇ ਸੀ ਕਿ ਇਕੱਠੇ ਹੋ ਕੇ, ਜੋ ਇਹ ਉਸ ਸਮੇਂ ਦੀ ਲੀਡਰਸ਼ਿਪ ਸੀ ਦਿਖਾ ਰਹੀ ਸੀ ਕਿ ਕਿਸ ਤਰੀਕੇ ਦੇ ਨਾਲ ਆਪਾਂ ਆਜ਼ਾਦ ਜ਼ਿੰਦਗੀ ਹੈ ਜਿਹੜੀ ਧਰਮ ਨਿਰਪੱਖ ਕੰਟਰੀ ਹੋਊਗਾ ਔਰ ਇਹਦੇ 'ਚ ਹਰੇਕ ਕਮਿਊਨਿਟੀ ਨੂੰ, ਹਰੇਕ ਧਰਮ ਨੂੰ ਆਪਣੀ ਜਿਊਣ ਦਾ ਹੱਕ ਹੋਊਗਾ, ਉਹ ਆਪਣੀ ਜ਼ਿੰਦਗੀ ਹੈ ਜਿਹੜੀ ਆਪਣੇ ਧਰਮ ਦੇ ਅਨੁਸਾਰ ਆਜ਼ਾਦ ਤੌਰ ਤੇ ਜਿਉ ਸਕਣਗੇ।
ਜੀ ਜੀ।
ਪਰ ਉਹ ਭਾਰਤ ਆ ਜਿਹੜਾ ਉਹ ਬਿਲਕੁਲ ਹੀ ਬਸ ਉਹਦੀ ਆਜ਼ਾਦੀ ਹੀ ਮਿਲੀ ਆ ਔਰ ਉੱਨੀ ਸੌ ਸੰਤਾਲੀ ਤੋਂ ਲੈ ਕੇ ਉਸ ਦੇ ਵਿੱਚ ਕੋਈ ਤਬਦੀਲੀ ਨਹੀਂ ਆਈ। ਇਹ ਭਾਰਤ ਹੌਲੀ ਹੌਲੀ ਹਿੰਦੁਸਤਾਨ ਬਣ ਚੁੱਕਿਆ ਹੈ।
ਜੀ।
ਇਹਦੇ ਵਿੱਚ ਜਿੰਨਾ ਵੀ ਏਜੰਡਾ ਹੈ ਜਿਹੜਾ ਪਹਿਲਾਂ ਪਹਿਲਾਂ ਨਹਿਰੂ ਉਹਨਾਂ ਨੇ ਉਹ ਬਹੁਤ ਹੌਲੇ ਤਰੀਕੇ ਨਾਲ ਇਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਸਾਡੇ ਸਿੱਖਾਂ ਨਾਲ ਪਹਿਲਾ ਧੱਕਾ ਇਹਨਾਂ ਨੇ ਕੀਤਾ, ਜਿਹੜੇ ਸਭ ਤੋਂ ਵੱਡੇ ਹੱਕਦਾਰ ਬਣਦੇ ਸੀ ਆਜ਼ਾਦੀ ਦੇ। ਤੇ ਅੱਜ ਜਿਹੜਾ ਉਹਨਾਂ ਦਾ ਜਾਤ ਪਾਤ ਦਾ ਕੰਸੈਪਟ ਹੈ ਹਿੰਦੂਇਜ਼ਮ ਦਾ, ਜਿਹਦੀ ਤੁਸੀਂ ਗੱਲ ਕਰ ਰਹੇ ਹੋ ਕਿ ਦਲਿਤ ਭਾਈਚਾਰੇ ਨੂੰ ਬਿਹਾਰ ਦੇ ਵਿੱਚ, ਗੁਜਰਾਤ ਦੇ ਵਿੱਚ ਕਿੱਡੀ ਸਾਹਮਣਾ ਕਰਨਾ ਪੈ ਰਿਹਾ।
ਜੀ
ਅਮਰਵੀਰ ਜੀ, ਇਹ ਹੁਣ ਦੀ ਤੇ ਨਹੀਂ ਘਟਨਾ। ਕਈ ਵਾਰੀ ਅੱਜ ਦਾ ਜਿਹੜਾ ਮੀਡੀਆ ਆ ਉਹ ਕਾਫੀ ਪਾਵਰਫੁਲ ਹੋ ਗਿਆ ਤੇ ਇਲੈਕਟ੍ਰੋਨਿਕਸ ਯੁੱਗ ਹੈ, ਮਤਲਬ ਜਿਹੜੀ ਵੀ ਕੋਈ ਘਟਨਾ ਕਿਤੇ ਵਾਪਰਦੀ ਹੈ ਉਹ ਛੇਤੀ ਲੋਕਾਂ ਦੇ ਅੱਗੇ ਆ ਜਾਂਦੀ ਹੈ।
ਜੀ।
ਪਰ ਮੈਂ ਸਮਝਦਾ ਕਿ ਇਹ ਭਾਰਤ ਦੀ ਜਿਹੜੀ ਅਖੌਤੀ ਆਜ਼ਾਦੀ ਸੀਗੀ, ਉਸ ਆਜ਼ਾਦੀ ਤੋਂ ਕਦੇ ਵੀ ਬਾਅਦ ਦੇ ਵਿੱਚ ਦਲਿਤ ਭਾਈਚਾਰੇ ਤੇ ਕਦੇ ਵੀ ਜਿਹੜਾ ਕੁੰਡਾ ਉੱਠਿਆ ਨਹੀਂ, ਕਦੇ ਉਹਨਾਂ ਦੇ ਕੁੱਟਮਾਰ ਤੋਂ ਕਦੇ ਨਹੀਂ ਪਿੱਛੇ ਹਟਿਆ। ਇਹ ਜਾਤ ਪਾਤ ਦਾ ਜੋ ਇਹਨਾਂ ਦਾ ਸਿਸਟਮ ਹੈ, ਉਹਨਾਂ ਨੇ ਪੂਰੇ ਤਰੀਕੇ ਨਾਲ ਹਮੇਸ਼ਾ ਹੀ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਹੈ। ਚਾਹੇ ਉਹ ਦੇਖ ਲਓ ਪਿੱਛੇ ਉਹ ਈਸਾਈ ਪਾਦਰੀ ਵੀ ਇਸ ਦਾ ਸ਼ਿਕਾਰ ਹੋਏ ਨੇ, ਉਹਨਾਂ ਦੀ ਵਾਈਫ ਜਿਨ੍ਹਾਂ ਨੂੰ ਜਿਉਂਦਾ ਸਾੜ ਦਿੱਤਾ ਗਿਆ ਸੀਗਾ।
ਜੀ ਜੀ
ਤੇ ਮੈਨੂੰ ਆਪ ਨਹੀਂ ਇਹ ਗੱਲ ਸਮਝ ਲੱਗਦੀ ਕਿ ਜਿਹੜਾ ਦੁਨੀਆ ਦੇ ਦੂਜੇ ਦੇਸ਼ ਨੇ ਉਹ ਇਸ ਹਿੰਦੁਸਤਾਨ ਦੇ ਜਿਹੜਾ ਹਿੰਦੂਆਂ ਦਾ ਇਹ ਜਾਤੀ ਜਾਤ ਪਾਤ ਦਾ ਨਿਯਮ ਹੈ, ਉਹਨੂੰ ਕਿਉਂ ਨਹੀਂ ਮਤਲਬ ਇਹ ਉਹਦਾ ਨੋਟਿਸ ਲੈ ਰਹੇ, ਯੂ ਐਨ ਓ ਕਿਉਂ ਨਹੀਂ ਨੋਟਿਸ ਲੈ ਰਹੀ ਇਸ ਇਸ ਗੱਲ ਦਾ। ਸੋ ਇਹ ਏਜੰਡਾ ਤੇ ਉਹਨਾਂ ਦਾ ਪਹਿਲਾਂ ਹੀ ਸੀਗਾ, ਜਿਹੜਾ ਹੁਣ ਇਹਨਾਂ ਨੇ ਵੱਡੇ ਪੱਧਰ ਦੇ ਉੱਤੇ ਲਾਗੂ ਕਰ ਦਿੱਤਾ ਆ, ਕਿਉਂਕਿ ਆਰ ਐਸ ਐਸ ਆ ਜਿਹੜੀ ਉਹ ਮੋਦੀ ਸਾਹਿਬ ਦੇ ਰਾਹੀਂ ਇਹ ਏਜੰਡਾ ਜਿਹੜਾ ਆ ਇਹ ਲਾਗੂ ਕਰ ਰਹੀ ਹੈ।
ਜੀ
ਪਹਿਲਾਂ ਗੁਜਰਾਤ ਦੇ ਵਿੱਚ ਵੀ ਕੁੱਟਮਾਰ ਹੋਈ, ਹੁਣ ਵੀ ਹੋ ਰਹੀ ਆ, ਔਰ ਉਹੀ ਮਾਡਲ ਦੇ ਕੇ ਇਹਨਾਂ ਨੇ ਲੋਕਾਂ ਨੂੰ ਬੇਈਮਾਨੀ ਦੇ ਨਾਲ ਗੁੰਮਰਾਹ ਕਰਕੇ ਵੋਟਾਂ ਲੈ ਕੇ ਤੇ ਹੁਣ ਹਿੰਦੂ ਏਜੰਡਾ ਜਿਹੜਾ ਇਹ ਜਾਤ ਪਾਤ ਦਾ ਇਹ ਲਾਗੂ ਕਰ ਰਹੇ ਆ। ਇਹਦੇ ਲਈ ਸਾਨੂੰ ਸਾਰੀਆਂ ਮਿਨੋਰਿਟੀਜ਼ ਨੂੰ ਇਕੱਠੇ ਹੋਣਾ ਚਾਹੀਦਾ ਇੱਕੋ ਪਲੇਟਫਾਰਮ ਤੇ।
ਜੀ
ਇਹੀ ਗੱਲ ਕੱਲ੍ਹ ਰਾਤ ਵੀ ਫਗਵਾੜੇ ਦੇ ਵਿੱਚ ਹੋਈ ਸੀ ਕਿ ਜਦੋਂ ਤੱਕ ਅਸੀਂ ਸਾਰੇ ਮਿਨੋਰਿਟੀ, ਦਲਿਤ ਭਾਈਚਾਰਾ ਜਿਹੜੀ ਆ ਉਹ ਨਹੀਂ ਇਕੱਠੇ ਹੁੰਦੇ ਇੱਕ ਥਾਂ ਦੇ ਉੱਤੇ ਔਰ ਇਕੱਠੇ ਹੋ ਕੇ ਇਹਨਾਂ ਲੋਕਾਂ ਨੂੰ ਇੱਟ ਦਾ ਜਵਾਬ ਪੱਥਰ 'ਚ ਨਹੀਂ ਦਿੱਤਾ ਜਾਂਦਾ, ਉਸ ਉਹ ਉਸ ਵੇਲੇ ਤੱਕ ਅਸੀਂ ਆਪਣੀ ਜਿਹੜੀ ਆਜ਼ਾਦੀ ਹੈ, ਜਿਹੜੇ ਸਾਡੇ ਫੰਡਾਮੈਂਟਲ ਰਾਈਟਸ ਨੇ ਜਿਹੜੇ ਮਨੁੱਖ ਦੇ, ਉਹ ਬਹਾਲ ਨਹੀਂ ਕਰ ਸਕਣਗੇ।
ਜੀ ਜੀ ਚੀਮਾ ਸਾਹਿਬ, ਤੁਸੀਂ ਇਹਨਾਂ ਇਸ਼ੂਜ਼ ਦੇ ਉੱਪਰ ਸਾਡੇ ਦਰਸ਼ਕਾਂ ਨਾਲ ਆਪਣਾ ਸਮਾਂ ਕੱਢ ਕੇ ਜਾਣਕਾਰੀ ਸਾਂਝੀ ਕੀਤੀ ਤੇ ਆਪਣੇ ਵਿਚਾਰ ਸਾਂਝੇ ਕੀਤੇ, ਇਹਦੇ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਜੀ। ਸਾਡਾ ਸਮਾਂ ਹੁਣ ਸਮਾਪਤੀ ਵੱਲ ਜਾ ਰਿਹਾ, ਤੁਹਾਡੇ ਕੋਲੋਂ ਇੱਥੇ ਹੀ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਿਊਅਰਸ, ਜਿਵੇਂ ਕਿ ਹਰਪਾਲ ਸਿੰਘ ਚੀਮਾ ਜਿਹੜੇ ਕਿ ਦਲ ਖਾਲਸਾ ਦੇ ਪ੍ਰੈਜ਼ੀਡੈਂਟ ਹੈਗੇ ਆ, ਉਹਨਾਂ ਨੇ ਦੱਸਿਆ ਕਿ ਭਾਰਤ ਦੇ ਵਿੱਚ ਜਿਹੜੀ ਇਹ ਪੋਲਰਾਈਜੇਸ਼ਨ ਕਰਨ ਦੀ ਸਿਆਸਤ ਚੱਲ ਰਹੀ ਹੈ, ਭਾਵੇਂ ਉਹ ਅਸੀਂ Punjab ਦੇ ਵਿੱਚ ਫਗਵਾੜੇ ਦੀ ਅੱਜ ਦੀ ਘਟਨਾ ਨੂੰ ਦੇਖ ਲਈਏ, ਭਾਵੇਂ ਉਹ ਕਸ਼ਮੀਰ ਦੇ ਹਵਾਲੇ ਨਾਲ ਦੇਖ ਲਈਏ, ਚਾਹੇ ਉਹਨੂੰ ਅਸੀਂ ਗੁਜਰਾਤ, ਬਿਹਾਰ ਦੇ ਵਿੱਚ ਜਿਹੜਾ ਦਲਿਤਾਂ ਦੇ ਨਾਲ ਜਾਂ ਹੋਰ ਮਾਈਨੋਰਿਟੀਜ਼ ਦੇ ਨਾਲ ਵਰਤਾਰਾ ਚੱਲ ਰਿਹਾ ਹੈ ਜਾਂ ਇਹ ਨਾ ਹਿੰਦੂਤਵੀ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ, ਵਰਤਾਇਆ ਜਾ ਰਿਹਾ, ਉਹਦੇ ਵੱਲ ਨਿਗਾਹ ਮਾਰ ਲਈਏ, ਤਾਂ ਇਹਦੇ ਲਈ ਇੱਕੋ ਇੱਕ ਹੱਲ ਜੋ ਉਹਨਾਂ ਨੇ ਸੁਝਾਇਆ ਉਹ ਇਹ ਹੈਗਾ ਕਿ ਸਿੱਖਾਂ ਨੂੰ ਬਾਕੀ ਸਾਰਿਆਂ ਦੇ ਨਾਲ ਮਿਲ ਕੇ ਇਕਜੁੱਟ ਹੋਣ ਦੀ ਲੋੜ ਹੈ। ਤੇ ਖਾਸ ਕਰਕੇ ਮੈਂ ਆਪਣੇ ਤੌਰ ਤੇ ਸਮਝਦਾ ਕਿ ਦਲਿਤ ਭਾਈਚਾਰੇ ਦੇ ਨਾਲ, ਜਿਨ੍ਹਾਂ ਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਉਹ ਦਿੱਤਾ ਹੈਗਾ, ਸਿਧਾਂਤ ਦਿੱਤਾ, ਤੇ ਸਾਨੂੰ ਇਕਮੁੱਠ ਹੋ ਕੇ ਅੱਗੇ ਆਉਣ ਦੀ ਲੋੜ ਹੈ, ਸਮਝਣ ਦੀ ਲੋੜ ਹੈ ਇਹਨਾਂ ਚਾਲਾਂ ਨੂੰ, ਤਾਂ ਜੋ ਅਸੀਂ ਆਪਣਾ ਆਪਣੀ ਹੋਂਦ ਨੂੰ ਬਰਕਰਾਰ ਰੱਖ ਸਕੀਏ। ਇਸੇ ਦੇ ਨਾਲ ਅਸੀਂ ਅੱਜ ਦੇ ਸ਼ੋਅ ਦੀ ਇੱਥੇ ਸਮਾਪਤੀ ਕਰਦੇ ਹਾਂ ਜੀ। ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।